ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਚਲੋ ਇੱਕ ਗੱਲ ਤਾਂ ਕਨਫਰਮ ਹੋ ਗਈ ਵੀ giani harpreet singh ਨੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਟਵੀਟ ਤੇ ਰੀਟਵੀਟ ਕੀਤਾ ਵੀ ਇਹਨਾਂ ਦੀ ਕੋਈ ਭਾਜਪਾ ਨਾਲ ਸਾਂਝ ਆ। ਤਿੱਖੇ ਸ਼ਬਦਾਂ ਦੇ ਵਿੱਚ giani harpreet singh ਹੋਣਾਂ ਨੇ ਕਿਹਾ ਕਿ ਸਾਨੂੰ ਵੀ ਬੇਹੱਦ ਹਮਦਰਦੀ ਹੈ ਕਿ ਅਫਗਾਨਿਸਤਾਨ ਦੇ ਵਿੱਚ ਜਿਹੜਾ ਭੁਚਾਲ ਆਇਆ, ਉੱਥੇ ਜਿਹੜੀਆਂ ਜਾਨਾਂ ਗਈਆਂ, ਪਰ ਤੁਸੀਂ punjab ਵੱਲ ਵੀ ਨਜ਼ਰ ਮਾਰੋ। punjab ਦੇ ਵਿੱਚ ਹੜ੍ਹਾਂ ਦੇ ਨਾਲ ਲੋਕਾਂ ਦੀ ਸਥਿਤੀ ਬਹੁਤ ਜਿਹੜੀ ਆ ਉਹ ਮਾੜੇ ਹਾਲਾਤ ਦੇ ਵਿੱਚ ਨੇ, ਲੋਕਾਂ ਦੀ ਜ਼ਿੰਦਗੀ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਈ ਆ। ਡੱਲਾ ਸਾਹਿਬ, ਮੈਨੂੰ ਇਦਾਂ ਲੱਗਦਾ ਵੀ ਹਾਲੇ ਤੱਕ ਕਿਸੇ ਹੋਰ ਪਾਰਟੀ ਨੇ, ਸਿਆਸੀ ਪਾਰਟੀ ਨੇ ਚਿੱਠੀਆਂ ਲਿਖਣ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਕੀਤਾ, ਪਰ ਮੈਦਾਨ ਦੇ ਵਿੱਚ giani harpreet singh ਜਿਹੜੇ ਆ ਉਹ ਨਿੱਤਰ ਗਏ ਆ। ਉਹਨਾਂ ਨੇ ਇੱਕ ਹਿਸਾਬ ਦੇ ਨਾਲ ਸਵਾਲ ਜਵਾਬ ਕੀਤਾ ਉਹਨਾਂ ਨੂੰ ਵੀ ਤੁਹਾਨੂੰ ਪ੍ਰਧਾਨ ਮੰਤਰੀ ਸਾਹਿਬ punjab ਵੱਲ ਵੀ ਧਿਆਨ ਦੇਣਾ ਚਾਹੀਦਾ, punjab ਦੇ ਲੋਕ ਵੀ ਬੁਰੇ ਤਰੀਕੇ ਨਾਲ ਪ੍ਰਭਾਵਿਤ ਆ ਹੜ੍ਹਾਂ ਤੋਂ। ਤੇ ਦੂਜੇ ਪਾਸੇ ਡੱਲਾ ਸਾਹਿਬ, ਇਹ ਪਠਾਣ ਮਾਜਰਾ ਵਾਲਾ ਜਿਹੜਾ ਮਾਮਲਾ ਹੈ, ਇਹ ਹੈ ਕੀ ਹੈ? ਕਈ ਤਰ੍ਹਾਂ ਦੀਆਂ ਕਨਸੋਆਂ ਨੇ, ਕੋਈ ਕਹਿ ਰਿਹਾ ਇਹ ਪਲੈਨਡ ਐਕਟੀਵਿਟੀ ਹੈ, ਕੋਈ ਕਹਿ ਰਿਹਾ ਜੀ ਉਹ ਬੰਦਾ ਗਲਤ ਸੀਗਾ, ਉਹਨੂੰ ਫੜਨਾ ਹੀ ਸੀ। ਇਹ ਤੇ ਵੀ ਤੁਹਾਡੇ ਤੋਂ ਸਮਝਦੇ ਆ, ਪਰ ਸਭ ਤੋਂ ਪਹਿਲਾਂ giani harpreet singh ਹੋਣਾਂ ਨੇ ਜਿਹੜੀ ਦਲੇਰੀ ਵਿਖਾਈ ਹੈ, ਇਹਦੇ ਬਾਰੇ ਕੀ ਕਹੋਗੇ?
ਨਹੀਂ ਦੇਖੋ, giani harpreet singh ਹੋਣਾਂ ਨੇ ਤਾਂ ਦਲੇਰੀ ਦਿਖਾਈ ਹੈ ਤੇ ਪ੍ਰਧਾਨ ਮੰਤਰੀ ਨੇ punjab ਦੇ ਹੜ੍ਹਾਂ ਦੇ ਮਾਮਲਿਆਂ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਤੁਰੰਤ ਟਵੀਟ ਕੀਤਾ ਹੋਵੇ ਕਿ punjab 'ਚ ਤੀਹ ਦੇ ਕਰੀਬ ਲੋਕ ਮਾਰੇ ਗਏ ਔਰ ਹੁਣ ਤੱਕ ਤਾਂ ਚੌਦਾਂ ਪੰਦਰਾਂ ਸੌ ਦੇ ਕਰੀਬ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਹੜ੍ਹ ਆ ਚੁੱਕੇ ਨੇ ਔਰ punjab ਦੇ ਲਗਭਗ ਸਾਰੇ ਜ਼ਿਲ੍ਹੇ ਹੀ ਹੜ੍ਹ ਪ੍ਰਭਾਵਿਤ ਘੋਸ਼ਿਤ ਕੀਤੇ ਗਏ ਨੇ। ਕੋਈ ਜ਼ਿਲ੍ਹਾ ਬਚਿਆ ਹੀ ਨਹੀਂ ਜਿੱਥੇ ਹੜ੍ਹਾਂ ਵਾਲੀ ਸਥਿਤੀ ਨਹੀਂ ਹੈ punjab ਦੇ ਵਿੱਚ। ਔਰ ਇਹ ਜ਼ਰੂਰ ਹੈ ਕਿ ਪ੍ਰਧਾਨ ਮੰਤਰੀ ਨੇ bhagwant mann ਨੂੰ ਫੋਨ ਕੀਤਾ ਚੀਨ ਤੋਂ ਵਾਪਸ ਆ ਕੇ ਤੇ ਅਮਿਤ ਸ਼ਾਹ ਉਹਨਾਂ ਨੇ ਫੋਨ ਕੀਤਾ, ਪਰ ਕਿਸੇ ਤਰ੍ਹਾਂ ਦੀ ਵਿੱਤੀ ਮਦਦ ਤਾਂ ਹਜੇ ਤੱਕ punjab ਲਈ ਜਾਰੀ ਨਹੀਂ ਕੀਤੀ ਗਈ। ਪਰ ਭਗਵੰਤ ਭਗਵਾ ਪ੍ਰਧਾਨ ਮੰਤਰੀ ਦਾ ਜਿਹੜਾ ਟਵੀਟ ਹੈ ਅੱਜ ਦਾ, ਮੈਂ ਸਕਰੀਨ ਦੇ ਉੱਤੇ ਉਹ ਟਵੀਟ ਹੈ ਜਿਹੜਾ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਕਿ ਪਤਾ ਲੱਗੇ ਕਿ ਉਹਦਾ ਭਾਵ ਕੀ ਹੈ। ਹੁਣ ਤੁਸੀਂ ਵੇਖੋ, ਪ੍ਰਧਾਨ ਮੰਤਰੀ ਨੂੰ ਬਹੁਤ ਦੁੱਖ ਹੈ ਅਫਗਾਨਿਸਤਾਨ ਦੇ ਵਿੱਚ ਜਿਹੜਾ ਭੁਚਾਲ ਆਇਆ, ਦੁੱਖ ਹੋਣਾ ਵੀ ਚਾਹੀਦਾ ਪ੍ਰਧਾਨ ਮੰਤਰੀ ਨੂੰ। ਉਹ ਕਹਿੰਦੇ ਵੀ ਅਸੀਂ ਸਪੀਡੀ ਰਿਕਵਰੀ ਤੇ ਕਹਿੰਦੇ ਅਸੀਂ ਜਿਹੜੇ ਭਾਰਤੀਆਂ ਤੁਹਾਡੇ ਨਾਲ ਖੜੇ ਹਾਂ ਤੇ ਹਰ ਤਰ੍ਹਾਂ ਨਾਲ ਅਸੀਂ ਜਿਹੜਾ aid and relief to those affected, ਵੀ ਅਸੀਂ ਹਰ ਸੰਭਵ ਮਦਦ ਕਰਾਂਗੇ। ਤੇ ਪਰ ਇਹ ਹੈ ਵੀ ਮੋਦੀ ਸਾਹਿਬ ਜੇ punjab ਬਾਰੇ ਵੀ ਇਹ ਕਹਿ ਦਿੰਦੇ ਟਵੀਟ ਕਰਕੇ, ਸੋ ਪਰ ਕਈ ਵਾਰੀ ਮੈਨੂੰ ਲੱਗਦਾ ਜਿਹੜਾ ਪ੍ਰਧਾਨ ਮੰਤਰੀ ਦਾ ਦਫ਼ਤਰ ਹੈ ਉਹ ਆਪਣੇ ਪੱਧਰ ਤੇ ਇਹ ਟਵੀਟ ਟਵੂਟ ਮੈਨੂੰ ਲੱਗਦਾ ਕਰਦੇ, ਪਰ giani harpreet singh stand ਲੈ ਗਏ।
ਸੋ giani harpreet singh, ਜਿਨ੍ਹਾਂ ਤੇ sukhbir badal ਕਹਿੰਦਾ ਸੀ ਕਿ ਇਹ ਮਿਲੇ ਹੋਏ ਨੇ ਬੀਜੇਪੀ ਦੇ ਨਾਲ, ਤੇ giani harpreet singh ਸਟੈਂਡ ਲੈ ਗਏ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਟਵੀਟ ਤੇ ਜਵਾਬ ਦੇ ਦਿੱਤਾ। ਇਹ ਗੱਲ ਵੱਡੀ ਹੈ। ਮੈਂ punjab ਦੇ ਹੋਰ ਕਿਸੇ ਲੀਡਰ ਦਾ ਪ੍ਰਧਾਨ ਮੰਤਰੀ ਦੇ ਟਵੀਟ ਤੇ ਐਡਾ ਸਖਤ ਜਵਾਬ ਨਹੀਂ ਦੇਖਿਆ। ਸੋ ਨਰਿੰਦਰ ਮੋਦੀ ਦੇ ਨਾਲ ਮੈਂ ਤਾਂ ਕਹੂੰਗਾ ਕਿ ਭਾਵੇਂ ਇਹ ਲਿਖਿਆ giani harpreet singh ਨੇ, ਮੈਂ ਇਹ ਵੀ ਪੜ੍ਹਦਾ giani harpreet singh ਨੇ ਕੀ ਲਿਖਿਆ। ਮੈਂ ਆਪਣੇ ਮੋਬਾਈਲ ਦੇ ਜ਼ਰੀਏ giani harpreet singh ਦਾ ਟਵੀਟ ਪੜ੍ਹਨ ਦੀ ਕੋਸ਼ਿਸ਼ ਕਰਦਾ। ਬਹੁਤ ਮਹੱਤਵਪੂਰਨ ਗੱਲ ਇਹ giani harpreet singh ਉਹਨਾਂ ਨੇ ਲਿਖੀ ਹੈ। ਉਹ ਕਹਿੰਦੇ ਵੀ ਇਹ ਤਾਂ ਬੜੀ ਦਰਦਨਾਕ ਗੱਲ ਹੈ। giani harpreet singh ਕਹਿੰਦੇ ਟਵੀਟ ਦੇ ਉੱਤੇ, ਕਿਉਂਕਿ ਅੰਗਰੇਜ਼ੀ ਲਿਖੀ ਜਾਂਦੀ ਉੱਤੇ, ਕਹਿੰਦੇ Mister Prime Minister, it is good that you expressed sympathy for Afghanistan, but Punjab is also part of this very country. ਮਤਲਬ giani harpreet singh Narendra Modi ਨੂੰ ਇਹ ਕਹਿ ਰਹੇ ਨੇ ਵੀ punjab ਵੀ ਇਸ ਦੇਸ਼ ਦਾ ਹਿੱਸਾ ਹੈ। So where nearly fifteen hundred villages, village, uh, villages and about three ten lakh people have been badly affected since August seventeen. So ਕਹਿੰਦੇ your your lack of attention, ਕਹਿੰਦੇ ਇਹ ਬੜੀ ਪੇਨਫੁਲ ਹੈ। ਸੋ ਇਹਦਾ ਮਤਲਬ ਹੈ ਸਿੱਧਾ ਡਾਇਰੈਕਟ ਨਰਿੰਦਰ ਮੋਦੀ ਦੇ ਟਵੀਟ ਤੇ giani harpreet singh ਦਾ ਐਡਾ ਸਖਤ ਸਟੈਂਡ, ਇਹ ਮੈਨੂੰ ਲੱਗਦਾ punjab ਦੇ ਬਾਕੀ ਲੀਡਰਾਂ ਨੂੰ ਵੀ ਤੁਰੰਤ ਪ੍ਰਧਾਨ ਮੰਤਰੀ ਦੇ ਇਸ ਟਵੀਟ ਦੇ ਉੱਤੇ ਰਿਐਕਟ ਕਰਨਾ ਚਾਹੀਦਾ ਸੀ, ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਰਿਲੀਫ ਸਿੱਧੀ ਮਿਲਣੀ ਚਾਹੀਦੀ ਹੈ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਅਗਰ ਇਹ ਪ੍ਰਧਾਨ ਮੰਤਰੀ ਦੇ ਦਫ਼ਤਰ ਚੋਂ ਟਵੀਟ ਕੀਤੇ ਜਾਂਦੇ ਨੇ ਤੇ ਫਿਰ punjab ਦੀ ਵਾਰੀ ਕਿਹੜਾ ਉਹਨਾਂ ਦੇ ਦਫ਼ਤਰ ਦਾ ਕਿਸੇ ਨੇ ਹੱਥ ਫੜ ਕੇ ਰੋਕਿਆ ਸੀ? ਜਦੋਂ ਸਤਾਰਾਂ ਅਗਸਤ ਦੇ ਐਡੇ ਵੱਡੇ ਹੜ੍ਹ ਆਏ ਹੋਏ ਨੇ, ਹੁਣ ਤੱਕ ਕੇਂਦਰੀ ਰਿਲੀਫ ਆਈ ਕੋਈ ਨਹੀਂ। ਹਾਂ ਠੀਕ ਹੈ, ਫੌਜ ਹੈ ਜਿਹੜੀ ਫੌਜ ਆਈ ਹੈ, ਤੇ ਫੌਜ ਨੂੰ ਅਸੀਂ ਇਹ ਨਹੀਂ ਮੰਨ ਸਕਦੇ ਕਿ ਉਹ ਸੈਂਟਰ ਗਵਰਨਮੈਂਟ ਦੇ ਨਾਲ ਹੀ ਕੰਮ ਕਰਦੀ ਹੈ। ਫੌਜ ਇੰਡੀਪੈਂਡੈਂਟ ਡਿਸੀਜਨ ਲੈਂਦੀ ਹੈ ਸੂਬਾ ਸਰਕਾਰ ਦੇ ਕਹਿਣ ਦੇ ਉੱਤੇ ਵੀ, ਜ਼ਿਲ੍ਹਾ ਪ੍ਰਸ਼ਾਸਨ ਦੇ ਕਹਿਣ ਦੇ ਉੱਤੇ ਵੀ, ਜਦੋਂ ਕੋਈ ਮਾੜੀ ਮਾੜੇ ਹਾਲਾਤ ਹੁੰਦੇ ਨੇ। ਔਰ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ punjab ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਨੂੰ ਔਰ ਕੇਂਦਰ ਦੀ ਉਹਨਾਂ ਦੀ ਲੀਡਰਸ਼ਿਪ ਨੂੰ ਜਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਸੀ, ਤੁਰੰਤ ਕੋਈ ਰਿਲੀਫ ਜਾਰੀ ਕਰਕੇ ਉਹ ਨਹੀਂ ਕਰ ਸਕੇ। ਹਾਲਾਂਕਿ giani harpreet singh ਨੂੰ ਚਾਹੀਦਾ ਤਾਂ ਇਹ ਸੀ ਕਿ ਪੁਨਰ ਸੁਰਜੀਤ akali dal giani harpreet singh ਖੁਦ ਇੱਕ ਆਲ ਪਾਰਟੀ ਮੀਟਿੰਗ ਸੱਦ ਲੈਂਦੇ। ਬੜੇ ਸੀਨੀਅਰ ਲੀਡਰ ਨੇ giani harpreet singh, ਸਾਬਕਾ ਜਥੇਦਾਰ ਨੇ। ਅਗਰ bhagwant mann ਨੇ ਮੀਟਿੰਗ ਨਹੀਂ ਬੁਲਾਈ, ਬਾਕੀ ਲੀਡਰਾਂ ਨੇ ਨਹੀਂ ਬੁਲਾਈ, ਸੁਨੀਲ ਜਾਖੜ ਨੇ ਨਹੀਂ ਬੁਲਾਈ, ਤੇ ਫਿਰ ਚਾਹੀਦਾ ਤਾਂ ਇਹ ਸੀ ਕਿ giani harpreet singh all party meeting ਕਰਕੇ ਕੇਂਦਰ ਸਰਕਾਰ ਦੇ ਨਾਲ ਇੱਕ ਡੈਪੂਟੇਸ਼ਨ ਦੇ ਰੂਪ 'ਚ ਜਾਂਦੇ। ਹਜੇ ਵੀ ਵੇਲਾ, ਅਗਰ ਬਣਦਾ ਮੁਆਵਜ਼ਾ punjab ਨੂੰ ਕੇਂਦਰ ਨੇ ਨਾ ਦਿੱਤਾ, ਕਿਉਂਕਿ ਹੁਣ ਦੇਖੋ haryana 'ਚ ਵੀ ਹੜ੍ਹਾਂ ਦੀ ਸਥਿਤੀ ਆ ਗਈ, ਦਿੱਲੀ 'ਚ ਵੀ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਹੁਣ ਇਹ ਬੜਾ ਜ਼ਰੂਰੀ ਹੈ ਕਿ ਕੇਂਦਰ ਸਰਕਾਰ punjab ਦੇ ਕਿਸਾਨਾਂ ਦੇ ਖਾਤਿਆਂ 'ਚ ਸਿੱਧਾ ਪੈਸਾ ਪਾਵੇ। ਸੋ ਪ੍ਰਧਾਨ ਮੰਤਰੀ ਨੂੰ ਘੱਟੋ ਘੱਟ ਇੱਕ ਲੱਖ ਕਰੋੜ ਰੁਪਇਆ ਤਾਂ ਮੈਨੂੰ ਲੱਗਦਾ ਲੱਗ ਜਾਣਾ ਜੇ ਅਸੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਇਲਾਕੇ ਦੇ ਲੋਕਾਂ ਦੇ ਖਾਤਿਆਂ 'ਚ ਪੈਸੇ ਪਾਵਾਂਗੇ, ਕਿਉਂਕਿ ਝੋਨਾ ਤਾਂ ਪੂਰਾ ਤਬਾਹ ਹੋ ਗਿਆ। ਤੇ ਅੱਜ ਤਿੰਨ ਲੱਖ ਲੋਕ ਨਹੀਂ ਪ੍ਰਭਾਵਿਤ, Punjab ਦੀ ਆਬਾਦੀ, Punjab ਦੇ ਵੋਟਰ ਦੋ ਕਰੋੜ ਹੈ ਤੇ ਇੰਨੇ ਸਾਡੇ ਜ਼ਿਲ੍ਹੇ ਨੇ। ਇਹ ਕਿਉਂਕਿ ਇੱਕ ਧਾਰਨਾ ਬਣ ਜਾਂਦੀ ਹੈ ਵੀ ਜੀ ਤਿੰਨ ਲੱਖ ਤਿੰਨ ਲੱਖ ਤਿੰਨ ਲੱਖ ਲੋਕ ਪ੍ਰਭਾਵਿਤ ਹੈ। ਇਹ ਮੈਨੂੰ ਲੱਗਦਾ Punjab ਦੇ ਘੱਟੋ ਘੱਟ ਚਾਲੀ ਪੰਜਾਹ ਲੱਖ ਲੋਕ ਪ੍ਰਭਾਵਿਤ ਹੋਏ ਹੋਣੇ ਨੇ ਸਿੱਧੇ ਅਸਿੱਧੇ ਰੂਪ ਦੇ ਵਿੱਚ। ਤੇ ਇਹ ਗੱਲ ਸਿਰਫ ਤਿੰਨ ਲੱਖ ਏਕੜ ਤੇ ਵੀ ਨਹੀਂ ਖੜੀ, ਹੁਣ ਤੱਕ ਅੱਠ ਦਸ ਲੱਖ ਏਕੜ ਦੇ ਵਿੱਚ ਜਿਹੜਾ ਸਾਡਾ ਰਕਬਾ ਹੈ ਉਹ ਖਰਾਬ ਹੋਇਆ ਹੋਊਗਾ। ਹਰ ਦਰਿਆ ਤੁਸੀਂ ਦੇਖੋ, ਘੱਗਰ ਬਾਹਰ ਆ ਗਿਆ ਜੀਰਕਪੁਰ ਦੇ ਵਿੱਚ, ਉਹਦਾ ਪਾਣੀ ਪੁਲਾਂ ਦੇ ਉੱਪਰੋਂ ਦੀ ਲੰਘ ਰਿਹਾ। ਟਾਂਗਰੀ ਨਦੀ, ਜਿੰਨੀਆਂ ਛੋਟੇ ਛੋਟੇ ਨਦੀ ਨਾਲੇ ਨੇ, ਬਰਸਾਤੀ ਨਾਲੇ ਨੇ, ਸਾਰੇ ਹੀ ਭਰੇ ਪਏ ਨੇ। Punjab 'ਚ ਤੁਸੀਂ ਮੈਨੂੰ ਕੋਈ ਖਾਲੀ ਨਹਿਰ ਦਿਖਾ ਦਿਓ, ਜਿਹੜੀਆਂ ਨਹਿਰਾਂ ਸੀ ਉਹ ਕੁਦਰਤੀ ਪਾਣੀ ਨਾਲ ਭਰ ਗਈਆਂ। ਸੋ ਭਾਰਤੀ ਜਨਤਾ ਪਾਰਟੀ ਨੇ ਇਹ ਇੱਕ ਮੌਕਾ ਸੀ ਕਿਸਾਨ ਅੰਦੋਲਨ ਤੋਂ ਬਾਅਦ ਬੀਜੇਪੀ ਕੋਲੇ ਔਰ ਨਰਿੰਦਰ ਮੋਦੀ ਕੋਲੇ ਵੀ ਕਿ ਉਹ ਲਵੇ ਲੱਗਦੇ Punjab ਦੇ ਕਿਸਾਨਾਂ ਦੇ ਹੋਰ ਵੀ ਦੇਖੋ ਵੀ ਮੈਂ ਮੁਸੀਬਤ 'ਚ ਮੋਦੀ ਖੜਾ ਨਾਲ ਆ ਕੇ, ਤੇ ਉਹ ਗੱਲ ਹਜੇ ਤੱਕ ਬਣੀ ਨਹੀਂ। ਹੁਣ ਭਵਿੱਖ 'ਚ ਲੱਖ ਕਰੋੜ ਰੁਪਇਆ ਪਾ ਦੇਣ ਕੇਂਦਰ ਵੱਲੋਂ ਤੇ ਚਲੋ ਫਿਰ ਇਹ ਕਹਿੰਦੇ ਨੇ ਵੀ ਚਲੋ ਕਸਰ ਪੂਰੀ ਹੋ ਜਾਊਗੀ।
ਨਹੀਂ ਵੈਸੇ ਵੈਸੇ ਡੱਲਾ ਸਾਹਿਬ, ਸ਼ਿਵਰਾਜ ਸਿੰਘ ਚੌਹਾਨ ਕੱਲ Punjab ਆ ਰਹੇ ਆ, ਉਹ ਤਾਂ ਖੇਤੀਬਾੜੀ ਮੰਤਰੀ।
ਨਹੀਂ, ਉਹ ਤਾਂ ਕੱਲ ਸਤਾਰਾਂ ਅਗਸਤ ਤੋਂ ਬਾਅਦ ਕੱਲ ਹੋ ਗਈ ਚਾਰ ਸਤੰਬਰ, ਕੱਤੀਆਂ ਦਾ ਮਹੀਨਾ ਸੀ, ਕੱਤੀਆਂ ਦਾ ਮਹੀਨਾ ਸੀ, ਚੌਦਾਂ ਦਿਨ ਉਹ ਹੋ ਗਏ ਤੇ ਅਠਾਰਵੇਂ ਦਿਨ ਆਣਗੇ ਸ਼ਿਵਰਾਜ ਸਿੰਘ ਚੌਹਾਨ। ਸੋ ਅਠਾਰਵੇਂ ਦਿਨ ਤੱਕ ਤਾਂ ਸਾਰ Punjab ਦੇ ਸ਼ਾਇਦ ਹੀ ਕਿਸੇ ਘਰ ਚੋਂ ਕੋਈ ਬੰਦਾ ਹੋਵੇ ਜਿਹੜਾ ਮੌਕੇ ਤੇ ਨਾ ਜਾ ਕੇ ਆਇਆ ਹੋਵੇ ਨੇੜੇ ਤੇੜੇ ਜਿੱਥੇ ਉਹਦਾ ਹੱਥ ਲੱਗਦਾ। ਮੈਂ ਆਪ ਆ ਸਤਲੁਜ ਦੇ ਕੰਢੇ ਸਵੇਰ ਦਾ ਤਿੰਨ ਚਾਰ ਘੰਟੇ ਦੇਖ ਕੇ ਆਇਆ ਲੋਕਾਂ ਨਾਲ। ਹੁਣ ਸਵਾਲ ਇਹ ਹੈ ਸੰਦੀਪ ਜੀ ਕਿ ਇਹ ਕਹਿੰਦੇ ਨੇ ਸਾਥ ਦੀ ਲੋੜ ਹੁੰਦੀ ਮਾੜੇ ਟਾਈਮ 'ਚ ਤੇ ਪੈਸੇ ਦੀ ਲੋੜ ਹੁੰਦੀ ਹੈ। ਸਾਥ ਤਾਂ Punjab 'ਚ ਬੀਜੇਪੀ ਦੇ ਸਾਰੇ ਲੀਡਰ ਦੇ ਹੀ ਰਹੇ ਨੇ, ਪ੍ਰਧਾਨ ਹੈ ਬੀਜੇਪੀ ਦਾ ਅਸ਼ਵਨੀ ਸ਼ਰਮਾ ਨੇ ਜਾਂ ਬੀਜੇਪੀ ਦੇ ਹੋਰ ਲੀਡਰ ਨੇ, ਉਹ ਤਾਂ ਸਾਰੇ ਲੋਕਾਂ ਦੀ ਮਦਦ ਕਰ ਰਹੇ ਨੇ, ਪਿੰਡ ਪਿੰਡੋਂ ਲੱਗੇ ਹੋਏ ਨੇ ਸਾਰੇ। ਪਰ ਗੱਲ ਇਹ ਹੈ ਕਿ ਹਸਪਤਾਲ ਦਾ ਇਲਾਜ ਪੈਸੇ ਨਾਲ ਹੁੰਦਾ ਤੇ ਜਦੋਂ ਬੰਦਾ ਬੇਘਰ ਹੋਇਆ ਹੁੰਦਾ ਇਸ ਤਰ੍ਹਾਂ ਤਦ ਉਹਨੂੰ ਖਾਤੇ 'ਚ ਪੈਸੇ ਚਾਹੀਦੇ ਹੁੰਦੇ। ਸੋ ਉਹ ਮਦਦ ਕੇਂਦਰ ਹੀ ਕਰ ਸਕਦਾ ਜਾਂ ਸੂਬਾ ਸਰਕਾਰ। ਹੁਣ Punjab ਵਾਲਿਆਂ ਦੇ ਤਾਂ ਹੱਥ ਖੜੇ ਨੇ, bhagwant mann ਦੀ ਸਰਕਾਰ ਕੋਲੇ ਤਾਂ ਪੈਸਾ ਹੈ ਨਹੀਂ। ਇਹ ਤਾਂ ਜੇ ਇਹਨਾਂ ਨੂੰ ਕੋਈ ਏਜੰਸੀ ਇਹ ਕਰਜ਼ਾ ਕੁਰਜ਼ਾ ਮਿਲ ਜੂ ਤੇ ਇਹ ਚਾਰ ਪੈਸੇ ਪਾ ਦੇਣਗੇ, ਨਹੀਂ ਤਾਂ ਇਹ ਤਾਂ ਵਿਹਲੇ ਨੇ। ਪੈਸਾ ਪੂਸਾ ਇਹਨਾਂ ਕੋਲੇ ਤੁਹਾਨੂੰ ਲੱਗਦਾ ਕਿ ਇਹ ਪੰਜਾਹ ਪੰਜਾਹ ਹਜ਼ਾਰ Punjab ਦੇ ਕਿਸਾਨਾਂ ਦੇ ਖਾਤਿਆਂ 'ਚ ਪਾ ਦੇਣਗੇ? ਜੇ ਇੰਨਾ ਹੀ ਪੈਸਾ ਹੁੰਦਾ ਇਹਨਾਂ ਕੋਲੇ, ਇਹਨਾਂ ਨੇ ਹੁਣ ਨੂੰ ਹਜ਼ਾਰ ਰੁਪਇਆ ਵੀ ਖਾਤਿਆਂ 'ਚ ਪਾ ਦੇਣਾ ਸੀ। ਸੋ ਇਸ ਕਰਕੇ ਪੈਸਾ ਤਾਂ ਦਿੱਲੀਓਂ ਹੀ ਆਉਣਾ ਹੁਣ ਕੇਂਦਰ ਦਾ। ਸੋ ਉਹਦੇ 'ਚ giani harpreet singh ਨੇ ਜਿਹੜੀ ਇਹ ਗੱਲ ਕੀਤੀ ਹੈ, ਇਹਦਾ ਸਵਾਗਤ ਕੀਤਾ ਜਾਣਾ ਚਾਹੀਦਾ ਕਿ ਉਹਨਾਂ ਨੇ ਘੱਟੋ ਘੱਟ ਹੁਣ ਪ੍ਰਧਾਨ ਮੰਤਰੀ ਦਫ਼ਤਰ ਨੇ giani harpreet singh ਦਾ ਰਿਐਕਸ਼ਨ ਤਾਂ ਪੜ੍ਹ ਲਿਆ ਹੋਊ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਹੁਣ sukhbir badal ਕਿੱਥੇ ਹੈ। ਠੀਕ ਹੈ, ਪਿੰਡਾਂ 'ਚ sukhbir badal ਮਦਦ ਕਰ ਰਿਹਾ, ਉਹ ਤਾਂ ਮਨਪ੍ਰੀਤ ਇਆਲੀ ਵੀ ਕਰ ਰਿਹਾ, ਉਹ ਤਾਂ ਕੋਈ ਇਹੋ ਜਿਹਾ ਲੀਡਰ ਨਹੀਂ Punjab 'ਚ ਜਿਹੜਾ ਨਹੀਂ ਕਰ ਰਿਹਾ।
ਮਤਲਬ ਆਪਾਂ ਇਹ ਕਹਿ ਲਈਏ, ਗੱਲ ਇਹ ਹੈ ਵੀ ਨਰਿੰਦਰ ਮੋਦੀ ਦੇ ਨਾਲ ਇਸ ਵਕਤ ਸਖਤ ਸਟੈਂਡ sukhbir badal ਨੇ ਨਹੀਂ ਲਿਆ, ਤੇ sukhbir badal giani harpreet singh ਪੰਜ ਮੈਂਬਰੀ ਕਮੇਟੀ ਵਾਲਿਆਂ ਨੂੰ ਸੈਂਟਰ ਦਾ ਏਜੰਟ ਦੱਸਦਾ ਸੀ। ਹੁਣ ਜਿਨ੍ਹਾਂ ਨੂੰ ਇਹ ਸੈਂਟਰ ਦਾ ਏਜੰਟ ਕਹਿੰਦਾ ਸੀ, ਉਹ ਸੈਂਟਰ ਨਾਲ ਲੜੀ ਜਾਂਦੇ ਨੇ ਵੀ ਤੁਸੀਂ punjab ਦਾ ਕਰਦੇ ਕੁਝ ਨਹੀਂ।
ਬਿਲਕੁਲ,
ਤੇ sukhbir badal ਕੱਲੀ ਚਿੱਠੀ ਲਿਖੀ ਮੋਦੀ ਸਾਹਿਬ ਨੂੰ, ਦੇਖੋ ਚਿੱਠੀ ਤਾਂ ਰੰਧਾਵੇ ਨੇ ਵੀ ਲਿਖਤੀ, ਚਿੱਠੀਆਂ ਤਾਂ ਕਈਆਂ ਨੇ ਲਿਖਤੀਆਂ।
ਸੁਨੀਲ ਜਾਖੜ ਹੋਣਾ ਨੇ ਲਿਖੀ ਆ, ਕਈਆਂ ਨੇ ਲਿਖੀਆਂ ਚਿੱਠੀਆਂ ਨੇ ਆਪਣੇ ਤੌਰ ਤੇ।
ਸੋ ਕੁੱਲ ਮਿਲਾ ਕੇ ਦੇਖੋ, ਇਹ giani harpreet singh ਨੂੰ ਹੋਰ ਹੋਰ ਤਕੜੇ ਹੋ ਕੇ ਕੇਂਦਰ ਦੇ ਨਾਲ ਲੜਾਈ ਲੜਨ ਦੀ ਲੋੜ ਹੈ, ਕਿਉਂਕਿ ਹੈ ਤਾਂ
ਨਹੀਂ ਡੱਲਾ ਸਾਹਿਬ, ਸਵਾਲ ਇਹ ਹੈ ਵੀ ਜਿੱਦਾਂ ਆਪਾਂ ਜਿੱਦਾਂ ਆਪਾਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਹਾਂ ਜਾਂ ਜਿੱਦਾਂ ਦਾ ਇੱਕ ਲੀਡਰ ਆਪਾਂ ਗੱਲ ਕਰਦੇ ਹਾਂ ਵੀ ਇੱਕ punjab ਦਾ ਲੀਡਰ ਜਿਹੜਾ ਜੁਝਾਰੂ ਹੋਣਾ ਚਾਹੀਦਾ, punjab ਦੀ ਗੱਲ ਕਰਦਾ ਹੋਣਾ ਚਾਹੀਦਾ, ਇਹ ਟਵੀਟ ਤੋਂ, ਇਹ ਜਿਹੜਾ ਇਹਨਾਂ ਨੇ ਐਕਸ ਦੇ ਉੱਤੇ ਪੋਸਟ ਕੀਤਾ ਆਪਣਾ ਆਪਣਾ ਵਿਚਾਰ ਜਿਹੜੇ ਇਹਨਾਂ ਨੇ, ਇਹ ਤੋਂ ਇਦਾਂ ਲੱਗਦਾ। ਪਰ ਸਵਾਲ ਇਹਦੇ ਨਾਲ ਇਹ ਵੀ ਖੜਾ ਹੁੰਦਾ ਡੱਲਾ ਸਾਹਿਬ, ਥੋੜਾ ਤੁਹਾਡੇ ਤੋਂ ਇਹ ਵੀ ਸਮਝਦੇ ਆ ਵੀ ਏਦਾਂ ਪਹਿਲਾਂ ਆਮ ਆਦਮੀ ਪਾਰਟੀ ਵੀ ਕਰਦੀ ਹੁੰਦੀ ਸੀ, ਆਪਾਂ ਇਹ ਤੋਂ ਵੀ ਮੁਨਕਰ ਨਹੀਂ ਹੋ ਸਕਦੇ।
ਦੇਖੋ ਗੱਲ ਇਹ ਹੈ ਕਿ ਸਿਆਸਤ 'ਚ ਸਾਰੇ ਲੀਡਰਾਂ ਦੀਆਂ ਲੱਤਾਂ ਭਾਰ ਨਹੀਂ ਚੱਕਦੀਆਂ ਹੁੰਦੀਆਂ।
ਬਿਲਕੁਲ
giani harpreet singh ਦੀਆਂ ਲੱਤਾਂ ਭਾਰ ਚੱਕਦੀਆਂ ਨੇ, ਉਹਨਾਂ ਨੇ ਸਟੈਂਡ ਲੈ ਲਿਆ। punjab ਵਾਲਿਆਂ ਨੇ ਵੀ ਚਿੱਠੀ ਲਿਖਤੀ, ਇਹ ਕਹਿੰਦੇ ਜੀ ਸਾਡਾ ਬਕਾਇਆ ਦੇ ਦਿਓ ਸੱਠ ਹਜ਼ਾਰ। punjab ਵਾਲੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਚਾਹੀਦਾ ਸੀ bhagwant mann ਨੂੰ ਕਿ ਸਿੱਧਾ ਹੈਲੀਕਾਪਟਰ ਚੱਕ ਕੇ ਦਿੱਲੀ ਪਹੁੰਚ ਜਾਂਦਾ, ਖੇਤੀਬਾੜੀ ਮੰਤਰੀ ਕੋਲੇ ਪਹੁੰਚ ਜਾਂਦਾ, ਸ਼ਿਵਰਾਜ ਚੌਹਾਨ ਕੋਲੇ, ਕਿ ਮੈਨੂੰ ਜੀ ਮਦਦ ਦੇ ਕੇ ਭੇਜੋ। ਮੋਦੀ ਸਾਹਿਬ ਨੂੰ ਕਹਿੰਦਾ ਜੀ ਮੈਂ ਤਾਂ ਲੈਣ ਆਇਆ, punjab ਨੂੰ ਪੈਸੇ ਚਾਹੀਦੇ ਨੇ, ਪਾਓ ਖਾਤਿਆਂ 'ਚ। ਗੱਲ ਤਾਂ ਤੋਰਦੇ, ਉਹ ਦੰਦੇ ਨਾ ਦੰਦੇ, ਤੁਸੀਂ ਆਪਣਾ ਫਰਜ਼ ਪੂਰਾ ਕਰਦੇ। ਤੁਸੀਂ ਸਕੂਲ ਚਲੇ ਜਾਓ, ਮੀਂਹ 'ਚ ਚਲੇ ਜਾਓ ਜੀ, ਜੇ ਸਕੂਲ ਵਾਲੇ ਛੁੱਟੀ ਕਰਦੇ ਨੇ ਉਹ ਗੱਲ ਵੱਖਰੀ ਹੈ, ਪਰ ਤੁਸੀਂ ਤਾਂ ਆਪਣਾ ਫਰਜ਼ ਅਦਾ ਕੀਤਾ ਨਾ।
ਉਹ ਗੱਲ ਬਿਲਕੁਲ।
ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਕਈ ਜਦੋਂ ਸਵੇਰੇ ਮੀਂਹ ਪੈਂਦਾ ਸਵੇਰੇ ਉੱਠਦੇ ਹੀ ਕਹਿੰਦੇ ਲਓ ਜੀ ਅੱਜ ਤਾਂ ਛੁੱਟੀ ਹੋਣੀ ਸਕੂਲ 'ਚ, ਅੱਜ ਤਾਂ ਸਕੂਲ ਛੁੱਟੀ ਕਰ ਹੀ ਦੇਣੀ ਹੈ ਜੀ, ਜਾਣ ਦਾ ਕੀ ਫਾਇਦਾ। ਸੋ ਆਮ ਆਦਮੀ ਪਾਰਟੀ ਵਾਲੇ ਇਹ ਸੋਚ ਕੇ ਬੈਠੇ ਆ ਕਿ ਕਰ ਹੀ ਦੇਣਗੇ ਜੀ, ਇਹਨਾਂ ਨੂੰ ਹੋਰ ਤਾਂ ਕੋਈ ਹੱਲ ਨਹੀਂ, ਦੇਣਾ ਹੀ ਪੈਣਾ। ਇਹ ਲੜਨਾ ਚਾਹੀਦਾ। ਇਹਨਾਂ ਦਾ ਮੰਤਰੀ ਸੀ ਬਰਿੰਦਰ ਗੋਇਲ, ਬੜੇ ਸਿਆਣੇ ਮੰਤਰੀ ਹੈ, ਉਹਨਾਂ ਨੂੰ ਵੀ ਚਾਹੀਦਾ ਸੀ ਵੀ ਦਿੱਲੀ ਚਲੇ ਜਾਂਦੇ ਬੱਸ ਕਰਕੇ। ਸੋ ਇਹ ਜ਼ਰੂਰੀ ਹੈ, ਸਾਡੇ ਮੰਤਰੀ ਠੀਕ ਹੈ, ਇੱਥੇ ਤੁਸੀਂ punjab 'ਚ ਮਦਦ ਕਰ ਰਹੇ ਹੋ, ਚੰਗੀ ਗੱਲ ਹੈ, ਪਰ ਤੁਸੀਂ ਪੈਸੇ ਪਾਉਣ ਜੋਗੇ ਨਹੀਂ ਨਾ ਹੈਗੇ। ਜਾਂ ਤਾਂ ਤੁਸੀਂ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਖਾਤਿਆਂ 'ਚ ਪਾ ਦਿਓ ਕਿਸਾਨਾਂ ਦੇ, ਫਿਰ ਤਾਂ ਆਪਾਂ ਨੂੰ ਲੋੜ ਹੀ ਕੋਈ ਨਹੀਂ ਦਿੱਲੀ ਦੀ। ਜੇ ਤੁਸੀਂ
ਪੈਸੇ ਤੇ ਡੱਲਾ ਸਾਹਿਬ ਭਾਵੇਂ ਨਹੀਂ ਪਾਏ, ਪਰ ਮਾਫ ਕਰਨਾ ਤੁਹਾਡੀ ਗੱਲ ਕਰਦਾ, ਮੈਂ ਕਿਹਾ ਪੈਸੇ ਤੇ ਭਾਵੇਂ ਨਹੀਂ ਪਾਏ, ਪਰਚਾ ਜ਼ਰੂਰ ਪਾਤਾ ਹਰ ਪਠਾਨ ਮਾਜਰਾ ਦੇ ਉੱਤੇ।
ਆਹੋ ਅੱਛਾ, ਕਈ ਇਹਦੇ ਤੇ ਵੀ ਹੁਣ ਮੈਂ ਸੁਣ ਰਿਹਾ ਸੀ akali dal ਵਾਲਿਆਂ ਦੀ, ਬੜੇ ਸਿਆਣੇ ਨੇ ਉਹਨਾਂ ਦੇ ਅਰਸ਼ਦੀਪ ਕਲੇਰ, ਉਹ ਕਹਿੰਦੇ ਜੀ ਇਹ ਧਿਆਨ ਭੰਗ ਕਰਨ ਲਈ ਇਹਦੇ ਤੇ ਪਰਚਾ ਪਾਇਆ ਜਿਹੜਾ ਆ ਪਠਾਣ ਮਾਜਰਾ।
ਸੋ ਕਈ ਤਰ੍ਹਾਂ ਦੇ ਐਂਗਲ ਚੱਲੀ ਜਾਂਦੇ ਨੇ। ਕਈ ਸਾਡੇ ਪੱਤਰਕਾਰ ਬੁੱਧੀਜੀਵੀ ਉਹ ਕਹਿੰਦੇ ਜੀ ਇਹ ਪਲੈਨਿੰਗ ਵੀ ਹੋ ਸਕਦੀ ਹੈ, ਸਕ੍ਰਿਪਟ ਵੀ ਹੋ ਸਕਦੀ ਹੈ। ਸੋ ਇਹ ਦੇਖੋ ਜਿਹੜੀ ਸਿਆਸਤ ਹੈ ਨਾ ਜੀ, ਇਹ ਸਿਆਸਤ ਦਾ ਭਰੋਸਾ ਜਾਂ ਨਹੀਂ ਰਿਹਾ ਸੰਦੀਪ ਜੀ। ਪਰ ਗੱਲ ਇਹ ਹੈ ਕਿ ਜਿਸ ਤਰ੍ਹਾਂ ਉਸ ਔਰਤ ਨੇ ਸ਼ਿਕਾਇਤ ਕੀਤੀ ਹੈ, ਇਹ ਮੈਨੂੰ ਸਕ੍ਰਿਪਟਡ ਨਹੀਂ ਲੱਗਦਾ, ਇਹ ਸਕ੍ਰਿਪਟਡ ਨਹੀਂ ਲੱਗਦਾ। ਅਸਲ 'ਚ ਜੋ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ ਨਾ, ਉਹ ਇਹਨਾਂ ਗੱਲਾਂ ਤੋਂ ਡਰੇ ਹੋਏ ਨੇ ਵੀ ਸਾਡੀਆਂ ਟਿਕਟਾਂ ਕੱਟੀਆਂ ਜਾਣੀਆਂ।
ਹੂੰ
ਔਰ ਜਿਹੜੀ ਮੈਂ ਬੜੇ ਸੀਨੀਅਰ ਪੱਤਰਕਾਰ ਨੇ ਇੱਕ ਪਟਿਆਲੇ ਦੇ, ਮੁਕੇਸ਼ ਜੀ, ਮੈਂ ਉਹਨਾਂ ਦੀ ਗੱਲ, ਮਨੀਸ਼ ਜੀ, ਮਨੀਸ਼ ਜੀ, ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀ, ਮਨੀਸ਼ ਉਹਨਾਂ ਦੀ, ਉਹ ਕਹਿੰਦੇ ਕਿ ਪਿਛਲੇ ਕਈ ਸਮਾਗਮ ਜਿਹੜੇ ਹੋਏ ਪਟਿਆਲੇ 'ਚ, ਉਹਦੇ 'ਚ ਇੰਜ ਲੱਗਿਆ ਨਹੀਂ ਕਿ ਸਰਕਾਰ ਹੈ ਜਿਹੜੀ ਉਹ ਬਹੁਤ ਜ਼ਿਆਦਾ ਤਵੱਜੋ ਪਠਾਨ ਮਾਜਰੇ ਨੂੰ ਦੇ ਰਹੀ ਹੋਵੇ। ਇਹ ਵੀ ਹੋ ਸਕਦਾ ਹੈ ਕਿ ਪਠਾਨ ਮਾਜਰਾ ਜਿਹੜਾ ਹੁਣ ਖੁੱਲ੍ਹ ਕੇ ਆ ਗਿਆ ਵੀ ਜੇ ਅਸੀਂ ਲੋਕਾਂ 'ਚ ਨਾ ਗਏ ਤੇ ਜੇ ਅਸੀਂ ਕੰਮ ਨਾ ਕੀਤੇ ਤੇ ਲੋਕ ਜੁੱਤੀਆਂ ਮਾਰਨਗੇ, ਤੇ ਪਠਾਨ ਮਾਜਰੇ ਨੂੰ ਇਹ ਲੱਗਦਾ ਹੋਵੇ ਵੀ ਮੈਂ ਵੀ ਕੰਮ ਨਹੀਂ ਕੀਤੇ, ਮੈਂ ਮੈਂ ਵੀ ਘੱਗਰ ਨਹੀਂ ਸਾਫ਼ ਕਰਾ ਸਕਿਆ, ਮੈਂ ਵੀ ਹਲਕੇ 'ਚ ਉਸ ਤਰ੍ਹਾਂ ਦੀਆਂ ਸੜਕਾਂ ਡਿਵੈਲਪਮੈਂਟ ਨਹੀਂ ਕਰਾ ਸਕਿਆ, ਤੇ ਪਠਾਨ ਮਾਜਰਾ ਵੀ ਸੋਚਦਾ ਹੋਣਾ ਵੀ ਭਾਈ ਜੇ ਕਿਤੇ ਜੇ ਕਿਤੇ ਬਾਕੀਆਂ ਨੂੰ ਪੈਣਗੀਆਂ, ਮੇਰੇ ਵੱਲ ਵੀ ਲੋਕ ਲੈ ਕੇ ਭੱਜਣਗੇ, ਵੀ ਮੈਂ ਉਹ ਤੋਂ ਪਹਿਲਾਂ ਪਹਿਲਾਂ ਹੀ ਕੋਈ ਹੱਲ ਕਰ ਲਾਂ। ਹੋ ਸਕਦਾ ਪਠਾਨ ਮਾਜਰਾ ਕਿਸੇ ਹੋਰ ਪਾਰਟੀ ਨਾਲ ਸੰਪਰਕ 'ਚ ਹੋਵੇ। ਦੇਖੋ ਇਹ ਤਾਂ ਹੈ ਨਹੀਂ ਨਾ ਵੀ ਪਠਾਨ ਮਾਜਰੇ ਨੇ ਕਦੀ ਪਾਰਟੀ।
ਭੱਲਾ ਸਾਹਿਬ, ਇਹ ਇਹ ਪਠਾਨ ਮਾਜਰਾ ਵਾਲਾ ਕੇਸ ਜਿਹੜਾ ਲਗਭਗ ਉਹਦਾ ਰਣਜੀਤ ਗਿੱਲ ਵਰਗਾ ਮਾਮਲਾ ਹੀ ਆ ਵੀ ਰਣਜੀਤ ਗਿੱਲ ਭਾਜਪਾ 'ਚ ਗਏ ਤੇ ਉਹ ਕਹਿੰਦੇ ਜੀ ਇਸ ਇਹ ਪਤਾ ਲੱਗ ਗਿਆ ਸੀਗਾ ਰਣਜੀਤ ਗਿੱਲ ਨੂੰ ਵੀ ਇਹ ਤੇ ਨਾਮਜ਼ਦ ਹੈ ਜੀ, ਇਹਦੇ ਵੀ ਅਸੀਂ ਇਹ ਤੋਂ ਇਨਕੁਆਇਰੀ ਕਰਨੀ ਆ। ਇਦਾਂ ਹੀ ਆ ਮੈਨੂੰ ਪਠਾਨ ਮਾਜਰਾ ਲੱਗਦਾ।
ਦੇਖੋ ਬੜੀ ਦਿਲਚਸਪ ਗੱਲ ਹੈ, ਜਦੋਂ ਰਣਜੀਤ ਗਿੱਲ ਦੇ ਘਰੇ ਵਿਜੀਲੈਂਸ ਵਾਲੇ ਗਏ ਤੇ ਉਦੋਂ ਗੱਲ ਆਈ, ਕਹਿੰਦੇ ਜੀ ਰਣਜੀਤ ਗਿੱਲ ਇਸ ਕਰਕੇ ਬੀਜੇਪੀ 'ਚ ਗਿਆ ਵੀ ਇਹਨੂੰ ਪਤਾ ਲੱਗ ਗਿਆ ਸੀ ਵੀ ਅਸੀਂ ਵਿਜੀਲੈਂਸ ਇਹਦੇ ਘਰੇ ਆਊਗੀ ਤੇ ਜਾਂਚ ਕਰੂਗੀ, ਤੇ ਰਣਜੀਤ ਗਿੱਲ ਕੋਲੋਂ ਨਿਕਲਿਆ ਕੁਝ ਨਹੀਂ, ਬਲਕਿ ਵਿਜੀਲੈਂਸ ਵਾਲੇ ਰਣਜੀਤ ਗਿੱਲ ਦੇ ਘਰੋਂ ਚਾਹ ਚੂਹ ਹੀ ਪੀ ਕੇ ਆਏ ਹੋਣੇ ਆ। ਚਾਹ ਤਾਂ ਘਰੇ ਗਿਆਂ ਨੂੰ ਪਿਲਾਉਂਦੇ ਹੀ ਆ ਲੋਕ। ਬਾਕੀ ਹੋ ਸਕਦਾ ਭਾਈ ਵਿਜੀਲੈਂਸ ਵਾਲਿਆਂ ਦਾ ਪਤਾ ਨਹੀਂ, ਉਹ ਕਹਿਣ ਵੀ ਚਾਹ ਪੀਣਾ ਕਰਪਸ਼ਨ ਦੇ ਦਾਇਰੇ ਚ ਆਉਂਦਾ, ਅਸੀਂ ਚਾਹ ਨਹੀਂ ਪੀਣੀ। ਹੋ ਸਕਦਾ ਆਪਣਾ ਹੀ ਰਾਸ਼ਨ ਪਾਣੀ ਬਣਾ ਕੇ ਲੈ ਕੇ ਗਏ ਹੁਣ ਲੰਗਰ ਪਾਣੀ, ਕੁਝ ਕਹਿ ਨਹੀਂ ਸਕਦੇ ਆਪਾਂ। ਪਰ ਗੱਲ ਤੁਹਾਡੀ ਬਿਲਕੁਲ ਠੀਕ ਹੈ, ਜਿਵੇਂ ਰਣਜੀਤ ਗਿੱਲ ਬਾਰੇ ਕਹਿਤਾ ਵੀ ਇਹਦੇ ਛਾਪਾ ਪੈਣਾ ਸੀ, ਇਹ ਬੀਜੇਪੀ ਚਲਿਆ ਗਿਆ, ਤੇ ਕਿਤੇ ਸੱਚਮੁੱਚ ਪਠਾਨ ਮਾਜਰਾ ਬੀਜੇਪੀ ਦੀਆਂ ਪੀਂਘਾਂ ਤਾਂ ਨਹੀਂ ਸੀ ਝੂਟ ਰਿਹਾ ਵੀ ਕਿਤੇ ਬੀਜੇਪੀ ਦੇ ਲੀਡਰਾਂ ਨਾਲ ਸੰਪਰਕ 'ਚ ਹੋਵੇ ਤੇ ਇਹਨਾਂ ਨੂੰ ਲੱਗਿਆ ਹੋਵੇ ਪਤਾ ਵੀ ਜੇ ਇਹ ਬੀਜੇਪੀ 'ਚ ਚਲਿਆ ਗਿਆ ਤੇ ਕੰਮ ਹੋਊਗਾ ਖਰਾਬ, ਕਿਉਂਕਿ ਫੁੱਫੜ ਹੈ।
ਹੂੰ
ਸੋ ਫੁੱਫੜ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ। ਹੁਣ ਪੰਗਾ ਲੈ ਲਿਆ ਫੁੱਫੜ ਨੇ ਦਿੱਲੀ ਵਾਲਿਆਂ ਨਾਲ, ਸੋ ਸੁਨੇਹਾ ਤਾਂ ਦਿੱਲੀ ਨੇ ਸਾਫ਼ ਦੇਤਾ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਉਹ ਪਾਰਟੀ ਹੈ ਜਿਹੜੀ ਆਪਣੇ ਐਮਐਲਏ ਤੇ ਵੀ ਪਰਚੇ ਦਰਜ ਕਰਦੀ ਹੈ। ਇਹਨਾਂ ਨੇ ਤਾਂ ਮੰਤਰੀ ਤੇ ਕਰਤਾ ਸੀ ਸਿੰਗਲੇ ਤੇ, ਫਿਰ ਰਮਨ ਅਰੋੜੇ ਤੇ ਕੀਤਾ, ਫਿਰ ਉਹ ਕਈ ਹਟਾਤੇ। ਇੱਕ ਆ ਮਾਨਸੇ ਵਾਲੇ ਪਾਸੇ ਹੋਰ ਵੀ ਸੀ ਇਹਨਾਂ ਦਾ ਐਮਐਲਏ, ਉਹਨੂੰ ਵੀ ਅੰਦਰ ਭੇਜਿਆ ਸੀ ਇਹਨਾਂ ਨੇ। ਸੋ ਇਹਨਾਂ ਨੇ ਕਈ ਐਮਐਲਏ ਆ ਜਿਨ੍ਹਾਂ ਤੇ ਪਰਚੇ ਪੁਰਚੇ ਦਰਜ ਕੀਤੇ ਆ। ਹੁਣ ਸਵਾਲ ਇਹ ਹੈ ਵੀ ਅਗਲਾ ਨੰਬਰ ਕਿਹਦਾ, ਕਿਉਂਕਿ ਇਹ ਦੋ ਚਾਰ ਹਰ ਦੋ ਚਾਰ ਪੰਜ ਮਹੀਨਿਆਂ 'ਚ ਇੱਕ ਅੱਧਾ ਪਰਚਾ ਕਿਸੇ ਐਮਐਲਏ ਤੇ ਦਿੰਦੇ ਨੇ।
ਹੂੰ
ਪਠਾਣ ਮਾਜਰੇ ਤੋਂ ਪਹਿਲਾਂ ਮਜੀਠੀਆ। ਹੁਣ ਮੈਨੂੰ ਲੱਗਦਾ ਹੈ,
ਪਰ ਡੱਲਾ ਸਾਹਿਬ, ਤੁਹਾਨੂੰ ਲੱਗਦਾ ਵੀ ਏਦਾਂ ਪਰਚੇ ਦੇਣ ਨਾਲ ਜਾਂ ਏਦਾਂ ਦਾ ਮੈਸੇਜ ਦੇਣ ਨਾਲ, ਲੋਕਾਂ ਨੂੰ ਸੁਨੇਹਾ ਦੇਣ ਨਾਲ ਵੀ ਅਸੀਂ ਬਹੁਤ ਇਮਾਨਦਾਰ ਆ, ਅਸੀਂ ਤੇ ਦੇਖੋ ਆਪਣੇ ਬੰਦੇ ਵੀ ਫੜਦੇ ਆ, ਇਹਦਾ ਕੋਈ ਫਾਇਦਾ ਹੋਊਗਾ?
ਦੇਖੋ, ਜਿਹੜੀ ਸੱਤਾ ਹੈ, ਸੱਤਾ ਨਾ ਬਹੁਤ ਉਚਾਈ ਤੇ ਬੈਠੀ ਹੁੰਦੀ ਹੈ। ਕਈ ਵਾਰੀ ਸੱਤਾ ਦੇ ਕੰਨ 'ਚ ਸਾਰੀਆਂ ਗੱਲਾਂ ਪੈਂਦੀਆਂ ਨਹੀਂ, ਤੇ ਜਿਹੜੀ ਸੱਤਾ ਹੁੰਦੀ ਹੈ ਉਹ ਸਿਆਣੀ ਬਹੁਤ ਹੁੰਦੀ ਹੈ, ਤੇ ਉਹ ਸਾਡੇ ਮੇਰੇ ਤੁਹਾਡੇ ਵਰਗਿਆਂ ਦੀ ਕਈ ਵਾਰੀ ਗੱਲ ਸੁਣਦੀ ਨਹੀਂ ਸੱਤਾ। ਇਸ ਕਰਕੇ ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ ਠੀਕ ਹੈ ਵੀ ਅਸੀਂ ਜੋ ਕਰ ਰਹੇ ਹਾਂ ਕੰਮ ਐਂ ਚੱਲੂ। ਦੇਖੋ, ਹੋ ਸਕਦਾ ਹੈ ਕਿ ਹੋਰ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਸੰਪਰਕ 'ਚ ਹੋਣ, ਹੋ ਸਕਦਾ ਹੋਰ ਵੀ ਸੰਪਰਕ 'ਚ ਹੋਣ। ਅਗਲੇ ਕਹਿੰਦੇ ਇੱਕ ਤੇ ਪਰਚਾ ਦੇ ਦਿਓ, ਇਹਦੇ ਤੇ ਸਾਡੇ ਕੋਲੇ ਆਧਾਰ ਹੈਗਾ, ਉਹ ਬੀਬੀ ਜੀ ਦੀ ਸ਼ਿਕਾਇਤ ਹੈਗੀ ਹੈ ਜਿਨ੍ਹਾਂ ਨਾਲ ਇਹਨਾਂ ਦਾ ਰੌਲਾ ਹੈ ਰਿਸ਼ਤੇ ਦਾ, ਤੇ ਉਹਦੀ ਸ਼ਿਕਾਇਤ ਹੈਗੀ ਹੈ ਵੀ ਆਪਾਂ ਪਰਚਾ ਕਰੀਏ ਦਰਜ। ਪਰ ਸਵਾਲ ਇਹ ਹੈ ਕਿ ਉਹ ਔਰਤ ਕਿੰਨੀ ਦੇਰ ਦੀ ਸੰਘਰਸ਼ ਦੀ ਲੜਾਈ ਲੜ ਰਹੀ ਸੀ, ਅੱਜ ਤੱਕ ਉਹਦੀ ਗੱਲ ਸੁਣੀ ਨਹੀਂ, ਤੇ ਜਦੋਂ ਹੁਣ ਸਰਕਾਰ ਨਾਲ ਵਿਗੜ ਗਈ ਪਠਾਨ ਮਾਜਰੇ ਦੀ, ਉਦੋਂ ਉਸੇ ਬੀਬੀ ਦੀ ਸ਼ਿਕਾਇਤ ਨੂੰ ਆਧਾਰ ਬਣਾ ਕੇ ਪਰਚਾ ਦਿੱਤਾ।
ਹੂੰ
ਮਤਲਬ ਸਰਕਾਰਾਂ ਆਪਣੀ ਮਰਜ਼ੀ ਮੁਤਾਬਕ ਕੰਮ ਕਰਦੀਆਂ ਨੇ। ਜਦੋਂ ਕਿਸੇ ਦੇ ਪਰਚਾ ਦੇਣਾ ਹੈ ਤੇ ਇਧਰੋਂ ਉਧਰੋਂ ਕਿਸੇ ਤੋਂ ਸ਼ਿਕਾਇਤ ਦਵਾ ਵੀ ਲੈਂਦੀਆਂ ਨੇ ਸਰਕਾਰਾਂ। ਅਗਲੇ ਕਹਿੰਦੇ ਇੱਕ ਵਾਰੀ ਅੰਦਰ ਦਿਓ, ਬਾਅਦ ਚ ਦੇਖਾਂਗੇ। ਪਰ ਇਹ ਹੈ ਵੀ ਹੁਣ ਪਠਾਨ ਮਾਜਰਾ ਗਿਆ ਕਿੱਥੇ, ਕਿਉਂਕਿ ਲੱਗਦਾ ਤਾਂ ਬੰਦਾ ਦਲੇਰ ਸੀ, ਜਿੱਦਾਂ ਦੇ ਉਹਨੇ ਦਬਕੇ ਮਾਰੇ ਦਿੱਲੀ ਵਾਲਿਆਂ ਨੂੰ ਵੀ ਮੈਂ ਆਹ ਕਰ ਦੂੰ, ਵਾਹ ਕਰ ਦੂੰ, ਮੇਰੇ ਕੋਲੇ ਨੀਲੀਆਂ ਫਿਲਮਾਂ ਨੇ, ਕੋਈ ਟ੍ਰੇਲਰ ਟਰੂਲਰ ਉਹਨੇ ਦਿਖਾਇਆ ਨਹੀਂ ਹਜੇ ਤੱਕ।
ਹੂੰ
ਇਹ ਵੀ ਹੋ ਸਕਦਾ ਉਹ ਪਠਾਨ ਮਾਜਰੇ ਦੀਆਂ ਗੱਲਾਂ ਹਵਾਈ ਹੋਣ, ਉਹ ਇਹਨਾਂ ਨੂੰ ਡਰਾਉਂਦਾ ਹੋਵੇ, ਉਹ ਇਹਨਾਂ ਨੂੰ ਡਰਾਉਂਦਾ ਹੋਵੇ।
ਬਿਲਕੁਲ।
ਕਈ ਵਾਰੀ ਸੰਦੀਪ ਜੀ ਹੁੰਦਾ ਕੀ ਹੈ, ਮੈਂ ਸ਼ਬਦ ਥੋੜਾ ਸੁਖਾਲਾ ਵਰਤ ਲਾਂ, ਆਪਣੇ ਪਾਲਤੂ ਜਾਨਵਰ ਹੁੰਦੇ ਘਰਾਂ 'ਚ ਕਈ ਵਾਰੀ, ਤੇ ਕੋਈ ਨਵਾਂ ਮਹਿਮਾਨ ਆਇਆ ਹੁੰਦਾ, ਕਈ ਵਾਰੀ ਉਹ ਜਾਨਵਰ ਤੋਂ ਡਰਦਾ ਰਹਿੰਦਾ, ਜਾਨਵਰ ਉਹ ਤੋਂ ਡਰਦਾ ਰਹਿੰਦਾ ਵੀ ਇਹ ਕੀ ਆ ਗਿਆ, ਤੇ ਬੰਦਾ ਜਿਹੜਾ ਮਹਿਮਾਨ ਆਇਆ ਹੁੰਦਾ ਉਹ ਜਾਨਵਰ ਤੋਂ ਡਰਦਾ ਰਹਿੰਦਾ ਵੀ ਕਿਤੇ ਮੈਨੂੰ ਪੈ ਹੀ ਨਾ ਜਾਵੇ।
ਹੂੰ
ਸੋ ਸਰਕਾਰਾਂ ਔਰ ਲੀਡਰਾਂ ਦੇ ਵਿੱਚ ਜਦੋਂ ਆਪਸ 'ਚ ਮਨਮੁਟਾਵ ਹੋ ਜਾਏ, ਹੁਣ ਸਰਕਾਰ ਇਹਦੇ ਤੋਂ ਡਰੀ ਜਾਂਦੀ ਹੋਣੀ ਪਠਾਨ ਮਾਜਰੇ ਤੋਂ ਵੀ ਪਤਾ ਨਹੀਂ ਇਹਦੇ ਕੋਲੇ ਕੀ ਹੋਵੇ ਹੀ ਨਾ ਕੁਛ, ਤੇ ਪਠਾਨ ਮਾਜਰਾ ਡਰੀ ਜਾਂਦਾ ਹੋਣਾ ਵੀ ਜੇ ਮੈਂ ਹੱਥ ਲੱਗ ਗਿਆ ਮੇਰਾ ਪਤਾ ਨਹੀਂ ਕੀ ਹੋਊਗਾ।
ਹੂੰ
ਉਹਨੂੰ ਤਾਂ ਇਹ ਵੀ ਡਰ ਹੋਣਾ ਵੀ ਕਿਤੇ ਮੇਰਾ ਐਨਕਾਊਂਟਰ ਹੀ ਨਾ ਕਰ ਦੇਣ ਭਾਈ,
ਬਿਲਕੁਲ।
ਕਿਉਂਕਿ ਉਹ ਤਾਂ। ਪਰ ਇਹ ਗੱਲ ਹੈ, ਇੱਕ ਗੱਲ ਹੀ ਮੈਨੂੰ ਚੰਗੀ ਲੱਗੀ ਪਠਾਨ ਮਾਜਰੇ ਦੀ ਵੀ ਦਬਕੇ ਬੜੇ ਦਲੇਰੀ ਵਾਲੇ ਮਾਰੇ ਪਠਾਨ ਮਾਜਰੇ ਨੇ ਵੀ ਮੈਂ ਆਹ ਕਰ ਦੂੰਗਾ, ਮੇਰੇ ਕੋਲੇ ਆਹ ਪਿਆ, ਮੇਰੇ ਕੋਲੇ ਆਹ ਪਿਆ।
ਤੇ ਜਾਂ ਤਾਂ ਕਿਸੇ ਦੀ ਝੁੱਕ ਚ ਆਇਆ ਬੋਲਦਾ ਸੀ ਪਠਾਣ ਮਾਜਰਾ, ਤੇ ਮਗਰਲੇ ਭੱਜ ਗਏ ਹੋਣੇ ਆ। ਕਹਿੰਦਾ ਸੀ ਨਾ ਪਠਾਣ ਮਾਜਰਾ ਵੀ ਮੈਨੂੰ ਉਹਨਾਂ ਨੇ ਟ੍ਰੇਲਰ ਭੇਜਿਆ, ਤੇ ਉਹ ਟ੍ਰੇਲਰ ਤੱਕ ਹੀ ਨਾ ਕਿਤੇ ਛੱਡ ਕੇ ਭੱਜ ਗਏ ਹੁਣ ਪਠਾਣ ਮਾਜਰੇ ਨੂੰ, ਤੇ ਪਠਾਣ ਮਾਜਰਾ ਉਡੀਕੀ ਜਾਂਦਾ ਹੋਵੇ ਵੀ ਆਉਣਗੇ ਆਉਣਗੇ ਆਉਣਗੇ।
ਹੂੰ
ਸੋ ਸਰਕਾਰਾਂ ਨਾਲ ਲੜਨ ਕੋਈ ਨਹੀਂ ਆਉਂਦਾ, ਪਰ ਸਰਕਾਰ ਨੇ ਪਰਚਾ ਦੇ ਕੇ ਜਿਹੜੇ ਹੋਰ ਐਮਐਲਏ ਦੂਜੇ ਪਾਸੇ ਪੀਂਘਾਂ ਝੂਟ ਰਹੇ ਸੀ, ਕਿਉਂਕਿ ਸੁਨੇਹਾ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਐਮਐਲਏ ਨੂੰ ਲੱਗ ਗਿਆ ਕਿ ਭਾਈ ਤੁਹਾਨੂੰ ਟਿਕਟ ਨਹੀਂ ਮਿਲਣੀ ਅਗਲੀ ਵਾਰੀ। ਕਈ ਜਗ੍ਹਾ ਉਹਨਾਂ ਨੇ ਨਵੀਆਂ ਸਾਈਆਂ ਵਧਾਈਆਂ ਲਾ ਲੀਆਂ। ਹੁਣ ਉਹ ਐਮਐਲਏ ਡਰੇ ਤਾਂ ਪਏ ਨੇ। ਅਗਲੇ ਕਹਿੰਦੇ ਵੀ ਜੇ ਅਸੀਂ ਦੁਬਾਰਾ ਐਮਐਲਏ ਨਾ ਬਣੇ ਤਾਂ ਜਿਹੜੀ ਸਰਕਾਰ ਨਵੀਂ ਆਊਗੀ ਸਾਨੂੰ ਉਹ ਘੜੀਸੂਗੀ, ਵੀ ਅਸੀਂ ਪਹਿਲਾਂ ਹੀ ਉਧਰ ਚੱਲ ਜਾਈਏ ਜਿਹਦੀ ਸਰਕਾਰ ਆ ਸਕਦੀ ਹੈ। ਤੇ ਇਹ ਸਮਝ ਕਿਸੇ ਨੂੰ ਆ ਨਹੀਂ ਰਿਹਾ ਵੀ ਸਰਕਾਰ ਆਉਣੀ ਕਿਹਦੀ ਹੈ। ਇਸ ਕਰਕੇ ਐਮਐਲਏ ਫੈਸਲਾ ਨਹੀਂ ਲੈ ਪਾ ਰਹੇ। ਉਹ ਕਹਿੰਦੇ ਹੁਣ ਜਾਈਏ ਕਿੱਧਰ? sukhbir ਦਾ ਕਦੀ ਲੱਗਣ ਲੱਗ ਜਾਂਦਾ ਵੀ ਇਹਦਾ ਮੋਦੀ ਨਾਲ ਸਮਝੌਤਾ ਹੋਊ, ਪਰ ਕਹਿੰਦੇ sukhbir ਨੂੰ ਆਪਣੀਆਂ ਵੋਟਾਂ ਪੈਣਗੀਆਂ ਜਾਂ ਨਹੀਂ ਇਹਦੀ ਗਰੰਟੀ ਨਹੀਂ।
ਹੂੰ
ਫਿਰ ਪੁਨਰ ਸੁਰਜੀਤ akali dal ਵਾਲੇ ਸੋਚਦੇ ਆ, ਉਹ ਕਹਿੰਦੇ ਅਸੀਂ ਪਰਚੀਆਂ ਨਹੀਂ ਭਰੀਆਂ, ਭਰਤੀ ਨਹੀਂ ਕੀਤੀ, ਉਧਰ ਗਿਆਂ ਨੂੰ ਸਾਨੂੰ ਟਿਕਟਾਂ ਨਹੀਂ ਦੇਣੀਆਂ ਉਹਨਾਂ ਨੇ, ਘੜੀਸਣਗੇ ਸਾਨੂੰ, ਉਧਰ ਨਹੀਂ ਜਾਂਦੇ। ਕਾਂਗਰਸ 'ਚ ਉਹ ਕਹਿੰਦੇ ਕਾਂਗਰਸ 'ਚ ਤਾਂ ਪਹਿਲਾਂ ਹੀ ਪੰਜ ਪੰਜ ਦਾਅਵੇਦਾਰ ਬੈਠੇ ਆ, ਅਸੀਂ ਛੇਵੇਂ ਵੜ ਕੇ ਕਰਨਾ ਕੀ ਆ। ਸੋ ਇਸ ਕਰਕੇ ਉਹ ਹੁਣ ਆਪ ਵਾਲੇ ਜਿਹੜੇ ਨੇ ਐਮਐਲਏ, ਉਹਨਾਂ ਕੋਲੇ ਰਾਹ ਕੀ ਹੈ? ਉਹ ਕਹਿੰਦੇ ਬੀਜੇਪੀ ਕੋਲੇ ਚਿਹਰੇ ਹੈ ਨਹੀਂ punjab 'ਚ, ਸਿੱਖ ਚਿਹਰੇ ਹੈ ਨਹੀਂ, ਚੰਗੇ ਚਿਹਰੇ ਹੈ ਨਹੀਂ, ਵੀ ਆਪਾਂ ਬੀਜੇਪੀ 'ਚ ਟਰਾਈਆਂ ਮਾਰੀਏ।
ਹੂੰ
ਸੋ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਉਹ ਬੀਜੇਪੀ ਨਾਲ ਨੇੜਤਾ ਬਣਾ ਰਹੇ ਆ। ਅੱਛਾ, ਬੀਜੇਪੀ ਵਾਲੇ ਉਹਨਾਂ ਤੋਂ ਵੀ ਸਿਆਣੇ ਆ। ਬੀਜੇਪੀ ਵਾਲਿਆਂ ਨੇ ਸਾਈਆਂ ਵਧਾਈਆਂ akali dal ਵਾਲਿਆਂ ਨੂੰ ਵੀ ਕਈਆਂ ਨੂੰ ਲਾ ਰੱਖੀਆਂ, ਕਾਂਗਰਸ ਵਾਲਿਆਂ ਨੂੰ ਵੀ ਕਈਆਂ ਨੂੰ ਲਾ ਰੱਖੀਆਂ ਵੀ ਜੇ ਤੁਹਾਨੂੰ ਉਧਰ ਨਾ ਮਿਲੀ ਆ ਜਿਓ। ਤੇ ਜਦੋਂ ਇਹ ਬੀਜੇਪੀ ਨਾਲ ਰਾਬਤਾ ਬਣਾਉਂਦੇ ਨੇ ਉੱਥੇ ਡਰੀ ਜਾਂਦੇ ਨੇ, ਕਹਿੰਦੇ ਇੱਥੇ ਵੀ ਜਿਹਨੂੰ ਅਸੀਂ ਮਿਲਦੇ ਆ ਉਹ ਕਹਿੰਦੇ ਲੈ ਬੀਜੇਪੀ ਨਾਲ ਤਾਂ ਉਹਦੀ ਗੱਲ ਚੱਲਦੀ ਹੈ। ਇਹ ਆਮ ਗੱਲ ਹੈ ਸੰਦੀਪ ਜੀ, ਇਹ ਆਮ ਗੱਲ ਹੈ। ਮੈਂ ਕਈ ਐਮਐਲਏ ਨਾਲ ਮੇਰੀ ਗੱਲਬਾਤ ਹੁੰਦੀ ਹੈ ਤੇ ਮੈਂ ਕਹਿੰਦਾ ਹੋਰ ਐਮਐਲਏ ਸਾਹਿਬ ਫਿਰ ਪਾਰਟੀ ਤਾਂ ਨਹੀਂ ਬਦਲਣੀ? ਉਹ ਕਹਿੰਦੇ ਬਦਲਣੀ ਤਾਂ ਹੈਗੀ ਆ, ਪਰ ਉਹ ਦੂਜੇ ਦੀ ਗੱਲ ਚੱਲੀ ਜਾਂਦੀ ਆ ਉੱਧਰ, ਪਹਿਲਾਂ ਦੇਖ ਲਈਏ ਉਹਦਾ ਕੀ ਬਣਦਾ। ਸੋ ਇਹ ਹਕੀਕਤ ਹੈ, punjab 'ਚ ਇਸ ਵਾਰ ਜਿਵੇਂ ਗੜੇ ਪਏ ਨੇ, ਜਿਵੇਂ ਅਸੀਂ ਪਿਛਲੇ ਸਮਿਆਂ 'ਚ ਸੰਦੀਪ ਜੀ ਸੈਂਪਲ ਦੇਖਿਆ dal ਬਦਲੂਆਂ ਦਾ, ਆ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਹੜ੍ਹ ਆ ਜਾਣਾ dal ਬਦਲੂਆਂ ਦਾ।
ਬਿਲਕੁਲ ਬਿਲਕੁਲ ਬਿਲਕੁਲ
ਇਹ ਰੋਜ਼ ਸਵੇਰੇ ਉੱਠਿਆ ਕਰੋਗੇ, ਪੰਜ ਸੱਤ ਇੱਧਰ ਉੱਧਰ ਹੋ ਜਾ ਕਰਨੇ ਰਾਤ ਨੂੰ, ਤੇ ਸਾਨੂੰ ਬੜੀ ਦਿੱਕਤ ਆਉਣੀ ਹੈ। ਵੀ ਵੀ ਜਦੋਂ ਨੂੰ ਖਬਰ ਪੜ੍ਹ ਰਹੇ ਹਾਂ ਅਸੀਂ ਕਿਸੇ ਦੀ, ਉਦੋਂ ਤੱਕ ਤਾਂ ਉਹ ਉਸ ਪਾਰਟੀ 'ਚ ਹੈ, ਤੇ ਜਦੋਂ ਨੂੰ ਸਾਡਾ ਪ੍ਰੋਗਰਾਮ ਅੱਧੇ ਘੰਟੇ ਬਾਅਦ ਲੋਕਾਂ 'ਚ ਜਾਣਾ ਹੈ।
ਸਹੀ ਗੱਲ ਹੈ।
ਅੱਜ ਜਿਵੇਂ ਬਿੱਟੂ ਸੀ, ਮੈਨੂੰ ਉਹ ਗੱਲ ਬੜੀ ਦਿਲਚਸਪ ਲੱਗਦੀ ਹੈ।
ਬਿਲਕੁਲ
ਸੰਜੇ ਤਲਵਾੜ ਮਿਹਨਤ ਕਰ ਰਿਹਾ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ, ਉਹ ਬਿੱਟੂ ਲਈ ਘਰ ਘਰ ਜਾ ਕੇ ਵੋਟਾਂ ਮੰਗੀ ਜਾਂਦਾ ਹੈ। ਲੋਕ ਉਹਨੂੰ ਕਹਿੰਦੇ ਭਾਈ ਤੁਸੀਂ ਬਿੱਟੂ ਲਈ ਵੋਟਾਂ ਮੰਗੀ ਜਾਂਦੇ, ਉਹ ਤਾਂ ਬੀਜੇਪੀ ਜਾ ਚੁੱਕਿਆ।
ਸਹੀ ਗੱਲ।
ਤੇ ਬਿੱਟੂ ਲਈ ਪ੍ਰਚਾਰ ਕਰ ਰਿਹਾ ਹੈ ਸੰਜੇ ਤਲਵਾੜ ਜੀ, ਉਹ ਬੜਾ ਜੁਝਾਰੂ ਲੀਡਰ ਹੈ, ਐਮਐਲਏ ਆ ਸਾਬਕਾ। ਤੇ ਰਵਨੀਤ ਬਿੱਟੂ ਨੇ ਸੰਜੇ ਤਲਵਾੜ ਨੂੰ ਨਹੀਂ ਪਤਾ ਲੱਗਣ ਦਿੱਤਾ ਜਦੋਂ ਬੀਜੇਪੀ 'ਚ ਸ਼ਾਮਲ ਹੋ ਗਿਆ।
ਜਿਹੜਾ ਕਿ ਜ਼ਿਲ੍ਹਾ ਪ੍ਰਧਾਨ ਸੀ ਬਿੱਟੂ ਦਾ ਕਾਂਗਰਸ। ਸੋ ਇਸ ਕਰਕੇ ਆਪਾਂ
ਡੱਲਾ ਸਾਹਿਬ, ਇਹ ਸਾਰੀ ਸਥਿਤੀ ਦੇ ਵਿੱਚ ਹੜ੍ਹਾਂ ਦੀ ਆਪਾਂ ਗੱਲ ਥੋੜੀ ਕਰੀਏ ਵੀ ਹੜ੍ਹਾਂ ਦੇ ਦਰਮਿਆਨ ਹੀ ਇਹ ਪਠਾਨ ਮਾਜਰੇ ਵਾਲਾ ਕੇਸ ਆਇਆ ਨਾ, ਸਰਕਾਰ ਕਿੰਨੀ ਕੁ ਸੰਜੀਦਾ ਹੜ੍ਹਾਂ ਨੂੰ ਲੈ ਕੇ, ਹੜ੍ਹਾਂ ਦੀ ਸਥਿਤੀ ਨੂੰ ਲੈ ਕੇ, ਲੋਕਾਂ ਦਾ ਪੁਨਰਵਾਸ ਨੂੰ ਲੈ ਕੇ ਕਿੰਨੀ ਕੁ ਸੰਜੀਦਾ ਦਿਖਾਈ ਦੇ ਰਹੀ ਤੁਹਾਨੂੰ?
ਨਹੀਂ, ਦੇਖੋ, ਸਰਕਾਰ bhagwant mann ਜਿੰਨੇ ਕੁ ਯਤਨ ਕਰ ਸਕਦਾ ਹੈ, ਉਹਦੇ ਯਤਨ ਸੀਮਤ ਹੈ। bhagwant mann ਕੀ ਕਰ ਸਕਦਾ ਹੈ? ਹੈਲੀਕਾਪਟਰ ਚੱਕੂਗਾ ਜਾਂ ਆਪਣੇ ਗੱਡੀਆਂ ਦਾ ਕਾਫਲਾ ਲਊਗਾ, ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰੂਗਾ, ਲੋਕਾਂ ਨੂੰ ਮਿਲੂਗਾ, ਉਹ ਤਾਂ ਕੰਮ ਚੱਲੀ ਜਾ ਰਿਹਾ ਹੈ। ਪੰਜਾਬ 'ਚ ਤਾਂ ਜੇ ਸਰਕਾਰ ਵੀ ਨਾ ਹੋਵੇ ਤਾਂ ਵੀ ਲੋਕਾਂ ਨੂੰ ਰਾਸ਼ਨ, ਪਸ਼ੂਆਂ ਨੂੰ ਚਾਰਾ ਅਸੀਂ ਸਾਰਿਆਂ ਨੇ ਦੇ ਲੈਣਾ ਮਿਲ ਜੁਲ ਕੇ। ਪਰ ਚਲੋ ਜਦੋਂ ਸਰਕਾਰ ਨਾਲ
ਇਹ ਲੋਕ ਤਾਂ ਆਪ ਮੁਹਾਰੇ ਹੀ ਕੰਮ ਕਰ ਰਹੇ ਆ ਨਾ ਡੱਲਾ ਸਾਹਿਬ।
ਨਹੀਂ, ਜਿਵੇਂ ਲੋਕ ਆਪ ਮੁਹਾਰੇ ਕਰ ਰਹੇ ਨੇ ਉਵੇਂ ਹੀ ਸਰਕਾਰ ਕੰਮ ਕਰ ਰਹੀ ਹੈ। ਸਰਕਾਰ ਕੋਈ ਵੱਖਰਾ ਕੰਮ ਨਹੀਂ ਕਰ ਰਹੀ। ਸਰਕਾਰ ਦਾ ਫਰਕ ਹੈ ਨਾ ਵੀ ਜਿੱਥੇ ਮੰਤਰੀ ਜਾਂਦਾ ਉਹ ਨਾਲ ਐਸਡੀਐਮ ਨੂੰ ਲੈ ਜਾਂਦਾ, ਡੀਸੀ ਨੂੰ ਲੈ ਜਾਂਦਾ, ਬਸ ਇੰਨਾ ਹੀ ਫਰਕ ਹੈ ਕਿ ਨਹੀਂ ਤਾਂ ਡੀਸੀ ਨੇ ਇਕੱਲੇ ਨੇ ਕੰਮ ਕਰਨਾ ਸੀ, ਹੁਣ ਉਹ ਨਾਲ ਤੁਰਿਆ ਫਿਰਦਾ। ਜੇ ਮੁੱਖ ਮੰਤਰੀ ਆਜੂ, ਡੀਸੀ ਨਾਲ ਹੋ ਜੂ। ਡੀਸੀ ਨਵੇਂ ਨੇ ਜਿਹੜੇ, ਉਹ ਚੰਗਾ ਕੰਮ ਕਰ ਰਹੇ ਨੇ, ਅਫਸਰ ਸਾਰੇ ਚੰਗਾ ਕੰਮ ਕਰ ਰਹੇ ਨੇ। ਦੇਖੋ, ਉਹ ਵੀ ਪੰਜਾਬੀ ਨੇ, ਭਾਵੇਂ ਕੋਈ ਪੁਲਿਸ ਅਫਸਰ ਹੈ, ਭਾਵੇਂ ਸਿਪਾਹੀ ਹੈ, ਭਾਵੇਂ ਐਸਡੀਐਮ ਹੈ, ਭਾਵੇਂ ਪੰਜਾਬ 'ਚ ਕੋਈ ਬੰਦਾ ਹੈ, ਪੋਲੀਟੀਕਲ ਬੰਦਾ ਹੈ। ਅਸੀਂ ਕਿਸੇ ਬੰਦੇ ਨੂੰ ਇਹ ਨਹੀਂ ਕਹਿ ਸਕਦੇ ਵੀ ਉਹ ਮਦਦ ਨਹੀਂ ਕਰ ਰਿਹਾ। ਜਿਹਦੇ ਲਈ ਜਿੰਨਾ ਸੰਭਵ ਹੈ ਉਹ ਮਦਦ ਕਰ ਰਿਹਾ ਹੈ। ਪਰ ਜਿਹੜੀ ਗੱਲ ਆ ਗਈ ਸਰਕਾਰ ਦੀ, ਹੁਣ ਸਰਕਾਰ ਦੇ ਪੱਲੇ ਹੀ ਕੁਝ ਨਹੀਂ। ਸਰਕਾਰ ਦੇ ਪੱਲੇ ਆਪਾਂ ਤਾਂ ਮੰਨੀਏ ਕਿ ਅੱਜ bhagwant mann ਦਸ ਦਸ ਹਜ਼ਾਰ ਰੁਪਏ ਖਾਤਿਆਂ 'ਚ ਪਾ ਦੇ ਵੀ ਲਓ ਜੀ, ਬਾਕੀ ਆਪਾਂ ਕਰਦੇ ਰਵਾਂਗੇ ਬਾਅਦ 'ਚ। ਜਿਵੇਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਵੀ ਜਦੋਂ ਅਸੀਂ ਸੱਤਾ 'ਚ ਆ ਗਏ ਤੇ ਅਸੀਂ ਗਿਰਦਾਵਰੀ ਬਾਅਦ 'ਚ, ਮੁਆਵਜ਼ਾ ਪਹਿਲਾਂ।
ਹੂੰ ਮੁਆਵਜ਼ਾ।
ਸੋ ਉਹ ਵਿੱਤੀ ਕੰਡੀਸ਼ਨ ਹੈ ਨਹੀਂ ਪੰਜਾਬ ਸਰਕਾਰ ਦੀ। ਦੇਖੋ, ਇਹਨਾਂ ਨੇ ਮੁਫਤ ਬਿਜਲੀ ਵੀ ਮੁਫਤ ਦਿੱਤੀ, ਉਹਦਾ ਵੀ ਕਿਤੇ ਨਾ ਕਿਤੇ ਬੋਝ ਹੈ। ਹੁਣ ਕਿੰਨਾ ਕੁ ਕੁਝ ਸਰਕਾਰ ਦਊਗੀ? ਇਹ ਕੁਦਰਤੀ ਵਿਪਤਾ ਤਾਂ ਹੈ ਹੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਨਾਕਾਮਯਾਬੀ ਵੀ ਹੈ, ਉਹਨਾਂ ਦੀ ਨਲਾਇਕੀ ਵੀ ਹੈ ਬੀਬੀਐਮਬੀ ਦੀ, ਪਰ ਪੰਜਾਬ ਸਰਕਾਰ ਕੋਲੇ ਪੈਸਾ ਹੀ ਹੈ ਨਹੀਂ।
ਬਿਲਕੁਲ।
ਮੈਂ ਕੱਲ ਵੀ ਕਿਹਾ ਸੀ ਇਹਨਾਂ ਨੂੰ ਕਰਜ਼ਾ ਲੈ ਲੈਣਾ ਚਾਹੀਦਾ। bhagwant mann ਸਰਕਾਰ ਨੂੰ ਭਾਵੇਂ ਪੰਜਾਹ ਹਜ਼ਾਰ ਕਰੋੜ ਹੀ ਕਰਜ਼ਾ ਲੈਣ ਦੀ ਲੋੜ ਪਵੇ, ਲੈ ਲੈਣਾ ਚਾਹੀਦਾ। ਇਸ ਮੌਕੇ ਕਰਜ਼ਾ ਲੈ ਕੇ ਪੰਜਾਬ ਦੇ ਲੋਕਾਂ ਦੇ ਖਾਤਿਆਂ 'ਚ ਪਹਿਲਾਂ ਪੈਸੇ ਪਾਉਣ, ਦਸ ਦਸ ਵੀਹ ਵੀਹ ਹਜ਼ਾਰ, ਬਾਕੀ ਜਦੋਂ ਕੇਂਦਰ ਪਾਊਗਾ ਤੇ ਉਹ ਲੋਕਾਂ ਦੀ ਥੋੜੀ ਮਾਲੀ ਇਮਦਾਦ ਹੋ ਜਾਊਗੀ।
ਹੂੰ ਹੂੰ
ਬਿਨਾਂ ਕੈਸ਼ ਮਦਦ ਦੇ ਰੋਟੀ ਤਾਂ ਕੈਂਪਾਂ 'ਚ ਇਹ ਸਾਰਾ ਕੁਝ ਪੰਜ ਛੇ ਮਹੀਨੇ ਵੀ ਚੱਲੀ ਜਾਊਗਾ ਕੰਮ, ਤਾਂ ਵੀ ਕੋਈ ਨਹੀਂ। ਪਰ ਮਕਾਨ ਤਾਂ ਬਣਨਗੇ, ਜਿਨ੍ਹਾਂ ਦੇ ਪਸ਼ੂ ਮਰ ਗਏ ਉਹ ਨਵੇਂ ਸਿਰਿਓਂ ਖਰੀਦਣਗੇ ਤਾਂ ਦੁੱਧ ਆਊਗਾ। ਜਿਹਦਾ ਜੋ ਰੁਜ਼ਗਾਰ ਸੀ ਉਹ ਪੈਸਿਆਂ ਨਾਲ ਹੀ ਚੱਲਣਾ। ਜੇ ਪੰਜਾਹ ਹਜ਼ਾਰ ਦੇਣਗੇ ਤੇ ਅਗਲਾ ਦੋ ਮੱਝਾਂ ਲੈ ਲੂਗਾ। ਅੱਜ ਕੱਲ੍ਹ ਮੱਝ ਕਿਹੜਾ ਸਸਤੀ ਆਉਂਦੀ ਹੈ ਜੀ।
ਬਿਲਕੁਲ ਬਿਲਕੁਲ ਜੀ।
ਇਹ ਬਹੁਤ ਮਹੱਤਵਪੂਰਨ ਗੱਲਾਂ ਨੇ। ਇੰਨੇ ਪਸ਼ੂ ਰੁੜ ਗਏ, ਇਹ ਨਲਾਇਕੀ ਕਿਹਦੀ ਸੀ?
ਜਿਵੇਂ ਹੁਣ ਤੁਸੀਂ ਵੇਖੋ, ਮੈਂ ਸੁਣਦਾ ਹਰਜੋਤ ਬੈਂਸ ਨੂੰ, ਉਹ ਦੋ ਦਿਨਾਂ ਦਾ ਹਰਜੋਤ ਬੈਂਸ ਟੈਲੀਵਿਜ਼ਨਾਂ ਤੇ ਬਾਰ-ਬਾਰ ਬੋਲ ਰਿਹਾ ਕਿ ਅਸੀਂ ਹੌਲੀ-ਹੌਲੀ ਪਾਣੀ ਛੱਡ ਰਹੇ ਹਾਂ ਔਰ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ। ਇਹ ਕੰਮ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਬਹੁਤ ਪਹਿਲਾਂ ਕਰਨਾ ਚਾਹੀਦਾ ਸੀ।
ਬਿਲਕੁਲ, ਇਹ ਮਈ ਜੂਨ ਚ ਕਰ ਲੈਣਾ ਚਾਹੀਦਾ।
ਹਾਂ, ਇਹ ਲਗਾਤਾਰ ਉਹ ਲੋਕਾਂ ਨੂੰ ਅਪਡੇਟ ਕਰਦੇ ਵੀ ਪਾਣੀ ਵੱਧ ਰਿਹਾ ਭਾਖੜੇ ਦਾ, ਤੁਸੀਂ ਖਿਆਲ ਰੱਖੋ, ਛੱਡਣ ਦੀ ਨੌਬਤ ਆ ਸਕਦੀ ਹੈ। ਸੋ ਜਿਹੜਾ ਹੁਣ ਕੰਮ ਹਰਜੋਤ ਬੈਂਸ ਨੇ ਕੀਤਾ ਹੈ, ਉਹ ਚੰਗਾ ਕੰਮ ਕੀਤਾ। ਉਹਦੇ ਨਾਲ ਮੈਂ ਟੈਲੀਵਿਜ਼ਨਾਂ ਤੇ ਉਹਨੂੰ ਸੁਣਦਾ, ਉਹ ਰੋਜ਼ ਦੋ ਦੋ ਤਿੰਨ ਤਿੰਨ ਵਾਰ ਬੋਲਦੇ ਆ ਟੈਲੀਵਿਜ਼ਨ ਤੇ, ਤੇ ਲੋਕਾਂ ਕੋਲੇ ਇੱਕ ਮੰਤਰੀ ਦੀ ਇਨਫੋਰਮੇਸ਼ਨ ਜਾਂਦੀ ਹੈ। ਤੇ ਹੁਣ ਭਾਖੜਾ ਵੀ ਕਿਉਂਕਿ ਤਿੰਨ ਤਿੰਨ ਚਾਰ ਫੁੱਟ ਰਹਿ ਗਿਆ ਖਤਰੇ ਦੇ ਨਿਸ਼ਾਨ ਤੋਂ ਹੇਠਾਂ, ਸੋ ਇਸ ਕਰਕੇ ਭਾ
ਨਹੀਂ ਨਹੀਂ, ਹੁਣ ਤੇ ਡੱਲਾ ਸਾਹਿਬ ਲਗਭਗ ਭਰ ਗਿਆ ਹੋਇਆ ਭਾਖੜਾ, ਮੈਂ ਸੁਣ ਰਿਹਾ ਸੀ ਥੋੜੀ ਦੇਰ ਪਹਿਲਾਂ।
ਨਹੀਂ ਪੂਰਾ ਨਹੀਂ ਭਰਿਆ। ਮੈਂ ਮੈਂ ਟੈਲੀਵਿਜ਼ਨਾਂ ਦੇ ਅੰਕੜਿਆਂ ਤੇ ਨਾ ਜਾਓ, ਸੋ ਮੈਂ ਪਤਾ ਕੀਤਾ ਹੈ ਹਜੇ ਵੀ ਤਿੰਨ ਚਾਰ ਫੁੱਟ ਭਾਖੜਾ ਬੰਨ੍ਹ ਹੈ ਜਿਹੜਾ ਉਹ ਹੇਠਾਂ ਸੀ, ਕਿਉਂਕਿ ਛਿਆਹਠ ਹਜ਼ਾਰ ਕਿਊਸਿਕ ਛੱਡਿਆ ਜਾ ਰਿਹਾ ਉੱਥੋਂ ਹਜੇ ਵੀ, ਛਿਆਹਠ ਹਜ਼ਾਰ ਕਿਊਸਿਕ ਹਜੇ ਵੀ ਛੱਡਿਆ ਜਾ ਰਿਹਾ।
ਅੱਛਾ, ਓਕੇ, ਅੱਛਾ
ਪਰ ਜੇ ਭਾਖੜਾ ਭਰ ਵੀ ਰਿਹਾ, ਹੌਲੀ ਹੌਲੀ ਉਹ ਨਾਲ ਨਾਲ ਛੱਡੀ ਜਾ ਰਹੇ ਨੇ। ਪਰ ਇਹ ਜਿਹੜੀ ਹੁਣ ਅਸੀਂ ਚੁਸਤੀ ਫੜੀ ਹੈ ਸਾਡੀ ਸਰਕਾਰ ਨੇ, ਇਹਨਾਂ ਨੂੰ ਪਹਿਲਾਂ ਉਮੀਦ ਹੀ ਨਹੀਂ ਹੋਣਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨਲਾਇਕੀ ਕਰੂਗਾ। ਮੈਂ ਸਹੀ ਸ਼ਬਦਾਂ 'ਚ ਕਹਾਂ, ਇੰਨੇ ਲੱਖਾਂ ਲੋਕ ਸਾਡੇ ਪਾਣੀ ਦੇ ਵਿੱਚ ਇਸ ਵਕਤ ਅਸੀਂ ਇਹ ਮਾੜੇ ਹਾਲਾਤਾਂ ਨੂੰ ਝੱਲ ਰਹੇ ਹਾਂ। ਅਗਰ ਉਦੋਂ ਹੀ ਹੌਲੀ ਹੌਲੀ ਦੱਸੀ ਜਾਂਦੇ, ਹੌਲੀ ਹੌਲੀ ਪਾਣੀ ਜਾਈ ਜਾਂਦਾ, ਤੇ ਜਦੋਂ ਐਡੀ ਜ਼ਿਆਦਾ ਸਾਡੇ ਪੰਜਾਬ 'ਚ ਗਰਮੀ ਸੀ ਉਦੋਂ ਸੋਖ ਜਾਣਾ ਸੀ ਜ਼ਮੀਨ ਨੇ ਪਾਣੀ, ਜ਼ਮੀਨ 'ਚ ਚਲਿਆ ਜਾਣਾ ਸੀ ਪਾਣੀ।
ਜੀ,
ਬਸ ਹੁਣ ਤਾਂ ਇਹੀ ਹੈ ਸੰਦੀਪ ਜੀ ਕਿ ਅਗਲੇ ਇੱਕ ਦੋ ਦਿਨ ਪੰਜਾਬ 'ਚ ਕਹਿੰਦੇ ਮੀਂਹ ਸ਼ਾਇਦ ਘੱਟ ਪਵੇ, ਹਲਕਾ ਫੁਲਕਾ ਪਵੇ, ਤੇ ਗੱਲ ਇਹ ਆ ਵੀ ਪਹਾੜਾਂ 'ਚ ਨਾ ਪਵੇ। ਅਗਰ himachal ਪ੍ਰਦੇਸ਼, ਜੰਮੂ ਕਸ਼ਮੀਰ 'ਚ ਦੋ ਤਿੰਨ ਦਿਨ ਮੀਂਹ ਨਹੀਂ ਪੈਂਦਾ ਤੇ ਜਿਹੜਾ ਉਹ ਪੁਰਾਣਾ ਪਾਣੀ ਹੈ ਹੌਲੀ ਹੌਲੀ ਵਗ ਕੇ ਡੈਮਾਂ 'ਚ ਆ ਜਾਊਗਾ, ਫਿਰ ਨਵਾਂ ਨਹੀਂ ਆਊਗਾ।
ਬਿਲਕੁਲ ਜੀ।
ਉਹਦੇ ਨਾਲ ਥੋੜੇ ਜਿਹੇ ਹਾਲਾਤ ਨੇ ਉਹ ਜਿਹੜੇ ਕੰਟਰੋਲ 'ਚ ਰਹਿ ਜਾਣਗੇ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ, ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ। ਉਹ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਵੜ ਕੇ ਕਹਿ ਦੋ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਕਿ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਅਹ, ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨੂੰ ਪ੍ਰਸ਼ਾਦੇ ਪਾਣੀ ਚ, ਚਾਹ ਪਾਣੀ ਚ ਉਲਝਾ ਕੇ, ਉਹਨੇ ਚ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਉਹਦੇ ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਦੇ ਤੇ ਉਹਦੇ ਕੋਲ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉਹ ਤੋਂ ਬਾਅਦ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਣੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀ ਪੁਲਿਸ ਵਾਲਿਆਂ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ। ਇੱਕ ਐਮਐਲਏ ਨੂੰ ਫੜਨ ਵਾਸਤੇ ਅੱਠ ਦਸ ਐਸਪੀ, ਅੱਠ ਦਸ ਡੀਐਸਪੀ, ਐਸਐਚਓ, ਪੰਜ ਚਾਰ ਪੰਜ ਸੌ ਪੁਲਿਸ ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ ਉਹ ਗੱਲ ਚਲਾਤਾ। ਜਿਵੇਂ ਉਹੀ ਗੱਲ ਹੋਈ, ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਵਿਖਾਤਾ ਗਿਆ, ਤਿੰਨ ਪਿਸਤੌਲ ਫੜੇਗਾ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤਾਂ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲਿਆਂ ਦੀ, ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਬਚ ਜਾਣ, ਐਮਐਲਏ ਜਾਗ ਜਾਓ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਸਾਨੂੰ ਸੰਪਰਕ ਕਰਨਾ ਸੀ, ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।